ਇੱਥੇ ਰੌਲਾ ਤਾਂ ਤੜਕੇ ਦੇ ਇਹ ਪਾਈ ਜਾਂਦੇ ਆ, ਕਿਸੇ ਨੇ ਨਾਂ ਲਿਆ ਵੀ ਐਡੀ ਇਤਿਹਾਸਕ ਧਰਤੀ ਹੈ, ਕਿਸੇ ਨੇ ਬੋਲਿਆ ਵੀ ਇੱਥੇ ਇੰਨੀਆਂ ਮੁਰਾਦਾਂ ਪੂਰੀਆਂ ਹੁੰਦੀਆਂ? ਜੰਡ ਸਾਹਿਬ ਬਾਰੇ ਬੋਲਿਆ ਕਿਸੇ ਬੁਲਾਰੇ ਨੇ? ਆ ਫੌਜੀਆਂ ਹੁਣ ਪੰਜ ਲੱਖ ਰੁਪਈਆ ਤਾਂ ਪਿੰਡ ਵਾਲਿਆਂ ਨੇ ਲਾਇਆ, ਉਹ ਫਲਾਨਾ ਫੌਜੀ ਲਾਇਬ ਹੋਇਆ ਬੈਠਾ, ਉਹ ਧਿਉਂਕਾ ਫੌਜੀ ਲਾਇਬ ਹੋਇਆ ਬੈਠਾ। ਹੁਣ ਪੁੱਛਣ ਵਾਲਾ ਹੋਵੇ, ਇਹ ਮਹੀਨਾ ਹੋ ਗਿਆ ਬਾਸ਼ ਇਕੱਠੀ ਕਰੀ ਜਾਂਦੇ, ਇਹਨਾਂ ਨੇ ਫੌਜੀਆਂ ਦੇ ਨਾਂ ਹੀ ਸੁਣਨੇ ਸੀ। ਆ ਪੁਰਾਣੇ ਖਿਡਾਰੀ ਬਾਰੇ ਬੋਲਿਆ ਕਿਸੇ ਬਾਰੇ? ਆ ਵੀ ਆ ਧੀਰੇ ਵਰਗੇ, ਆ ਭੋਲੇ ਵਰਗੇ, ਆ ਜਬਰਜੰਗ ਫੌਜੀ ਰਮਣੇ ਵਰਗੇ ਖੇਡਦੇ ਰਹੇ ਐ, ਦੱਸਿਆ ਕਿਸੇ ਨੇ? ਕਮਾਲ ਹੋ ਗਈ ਯਾਰ ਤੁਹਾਡੀ ਕਮੈਂਟਰੀ ਵਾਲਿਆਂ ਦੀ, ਸ਼ਰਮ ਲਹਿ ਗਈ ਐ ਜਮਾ। ਇਹ ਗੱਲਾਂ ਕਰਨ ਦੀਆਂ। ਕਿਸੇ ਨੇ ਦੱਸਿਆ ਬਾਪੂ ਬੈਠੇ ਆ ਜਿਨ੍ਹਾਂ ਨੇ ਝਾੜ ਮਲਿਆਂ ਦੇ ਬੇਰ ਖਾ ਕੇ ਆ ਸਾਰਾ ਮੈਚ ਮੁੱਕ ਗਿਆ, ਆ ਤੇਰਾ ਸ਼ੇਰ ਨਹੀਂ ਮੁੱਕਿਆ। ਤੂੰ ਦੱਸਿਆ ਵੀ ਕਿਹੜੀ ਟੀਮ ਦਾ ਮੁੰਡਾ ਕਬੱਡੀ ਪਾਉਂਦਾ, ਕਿਹੜੀ ਦਾ ਮੁੰਡਾ ਫੜਦਾ? ਦੱਸ ਮੈਨੂੰ, ਕਿਉਂ ਤੁਸੀਂ ਕਬੱਡੀ ਦਾ ਸਤਿਆਨਾਸ਼ ਕਰ ਰਹੇ ਹੋ? ਮੈਨੂੰ ਤੜਕੇ ਦਾ ਮੈਂ ਵੇਖੀ ਜਾਂਦਾ ਤੁਹਾਡੇ ਵੱਲ। ਥੋੜਾ ਜਿਹਾ ਧਿਆਨ ਦਿਓ ਪੁੱਤ, ਕਬੱਡੀ ਨੂੰ ਨੀਵਾਂ ਰੱਖੋ, ਕੱਲੇ ਸ਼ੇਰਾਂ ਬਾਰੇ। ਆ ਮੈਂ ਇੱਕ ਬੇਨਤੀ ਕਰੂੰਗਾ, ਜਿੰਨੀਆਂ ਕਮੇਟੀਆਂ ਇੱਥੇ ਸੁਣਦੀਆਂ, ਜਿਹੜੇ ਬੰਦੇ ਤੋਂ ਕਮੈਂਟਰੀ ਕਰਾਉਣੀ ਆ ਨਾ, ਉਹਦਾ ਮੋਬਾਈਲ ਫੜ ਕੇ ਰੱਖਿਆ ਕਰੋ। ਉਹਦਾ ਮੋਬਾਈਲ ਉਹਦੀ ਜੇਬ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਫਲਾਨਾ ਕਹਿੰਦਾ ਮੇਰਾ ਨਾਂ ਲੈ ਦੇ, ਫਲਾਨਾ ਕਹਿੰਦਾ ਮੇਰਾ ਨਾਂ ਲੈ ਦੇ। ਕਮੈਂਟਰੀ ਕਰਨੀ ਆ ਸਿੱਧੀ ਕਰੋ। ਹਾਂ, ਮੋਬਾਈਲਾਂ ਤੋਂ ਪੜ੍ਹ ਪੜ੍ਹ ਕੇ ਸ਼ੇਰ ਨਾ ਬੋਲੋ। ਕਮੈਂਟਰੀ ਲੋਕਾਂ ਨੂੰ ਦੱਸੋ ਵੀ ਆਹ ਫਲਾਣੇ ਪਿੰਡ ਦਾ ਮੁੰਡਾ ਕਬੱਡੀ ਪਾਉਂਦਾ, ਫਲਾਣੇ ਦਾ ਫੜਦਾ। ਆਹ ਜਿਹੜੇ ਬਾਪੂ ਆਏ, ਇਹਨਾਂ ਨੂੰ ਕੀ ਪਤਾ ਲੱਗਿਆ? ਇਹ ਤੜਕੇ ਦੇ ਮੂੰਹ ਚੱਕੀ ਬੈਠੇ ਆ। ਇਹਨਾਂ ਨੂੰ ਪੁੱਛੋ, ਕੋਠੇ ਗੁਰੂ ਵਾਲੇ ਫੌਜੀ ਇਹਨਾਂ ਦੇ ਘਰੇ ਟਰਾਲੀ ਲਾ ਕੇ ਜਾਣਗੇ ਕਣਕ ਦੀ? ਆ ਪਿੰਡ ਵਾਲੇ ਮੁੰਡਿਆਂ ਨੇ ਫੰਡ ਇਕੱਠਾ ਕਰਿਆ, ਮਿਹਨਤ ਕੀਤੀ ਹੈ, ਲੋਕ ਇਹਨਾਂ ਨੂੰ ਸ਼ਾਬਾਸ਼ੇ ਦੇਣਗੇ, ਮੈਨੂੰ ਤਾਂ ਇਹ ਕੱਲ੍ਹ ਨੂੰ ਗਾਲਾਂ ਦੇਣਗੇ। ਗੱਲਾਂ ਦੇਖੋ ਕੀ ਹੁੰਦੀਆਂ। ਆ ਜਾ, ਬਸ ਇੰਨਾ ਕੁ ਸੁਣਨਾ ਸੀ।
ਬਹੁਤ ਵਧੀਆ ਸਾਡੇ ਵੱਡੇ ਉਸਤਾਦ ਜੀ ਨੇ ਬੋਲਿਆ, ਕਿਉਂਕਿ ਜੇ ਮੁੰਡਿਆਂ ਦੇ ਆਪਾਂ ਨਾਂ ਬੋਲਾਂਗੇ ਗਰਾਊਂਡ ਦੇ ਵਿੱਚ, ਕਿਉਂਕਿ ਇਹ ਤਾਂ ਹੈ ਨਹੀਂਗਾ ਕਿ ਇਹਨਾਂ ਦੇ ਮਾਂ-ਬਾਪ ਜਾਂ ਕੋਈ ਨਹੀਂ ਦੇਖਦਾ, ਕਿਉਂਕਿ ਵੀਰੇ ਜਿਹੜੇ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕਿਸੇ ਦਾ ਮਾਂ-ਬਾਪ ਦੇਖਦਾ। ਤੇ ਦੂਜੀ ਗੱਲ ਆ, ਇਹਨਾਂ ਨੂੰ ਆਪਾਂ ਹੌਸਲਾ ਦੇਵਾਂਗੇ, ਨਾਂ ਲਵਾਂਗੇ ਤੇ ਇਹਨਾਂ ਦੇ ਵਿੱਚ, ਕਿਉਂਕਿ ਕਮੈਂਟਰੀ ਵਾਲਾ ਇੱਕ ਇਹੋ ਜਿਹਾ ਹੁਣ ਬੰਦਾ ਜਿਹੜਾ ਬੰਦਾ ਮਾੜੇ ਬੰਦੇ ਤੋਂ ਵੀ ਜੱਫਾ ਲਵਾ ਦਿੰਦਾ ਹੈ ਤੇ ਚੰਗਿਆਂ ਚੰਗਿਆਂ ਨੂੰ ਜਾਮ ਕਰਵਾ ਦਿੰਦਾ ਹੈ। ਇਹ ਸਿਰਫ ਇੱਕ ਬੁਲਾਰਾ ਹੁੰਦਾ ਜਿਹੜਾ ਹੌਸਲਾ ਦਿੰਦਾ ਹੈ। ਤੇ ਆਪਾਂ ਨੂੰ ਬੇਨਤੀ ਹੈ ਸਾਰੇ ਜਿੰਨੇ ਵੀ ਸਾਡੇ ਭਰਾ, ਸਾਡੀ ਫੈਮਿਲੀ ਦੇ ਮੈਂਬਰ ਹੈ, ਕਿ ਆਪਾਂ ਗਰਾਊਂਡ ਦੀ ਗੱਲ ਕਰੀਏ ਤੇ ਇਹੀ ਬੇਨਤੀ ਮੇਰੇ ਵੱਲੋਂ ਹੈ। ਤੇ ਧੰਨਵਾਦ ਸਾਡੇ ਉਸਤਾਦ ਜੀ ਦਾ, ਕਿਉਂਕਿ ਸੱਚੀਆਂ ਤੇ ਹਮੇਸ਼ਾ ਖਰੀਆਂ ਗੱਲਾਂ ਕਰਦੇ ਆ। ਤੇ ਇੱਕ ਤਾੜੀ ਯਾਰ ਉਸਤਾਦ ਜੀ ਲਈ ਜ਼ਰੂਰ ਲਾ ਦਿਓ ਜਿਹੜਾ ਸੱਚ ਬੋਲ ਕੇ ਗਏ ਆ।
ਬਹੁਤ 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 ਧੰਨਵਾਦ ਜੀ।
ਧੰਨਵਾਦ ਜੀ।
ਵੱਡੀਆਂ ਸੋਹਣੀਆਂ ਗੱਲਾਂ ਸਿੱਖੀਆਂ ਨੇ, ਸਿਖਾਉਣੇ ਔਰ ਸਿੱਖਣੀਆਂ ਵੀ ਚਾਹੀਦੀਆਂ ਹੈ।